ਜਾਤਾਂ ਪਾਤਾਂ ਦਾ ਪਾੜਾ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ ਵਾ, ਕੀ ਕਹੋਗੇ ਜੀ?
ਸਾਡੇ ਧਰਮ ਦੇ ਨਾਲ ਜੁੜੇ ਹੋਏ ਵਰ ਜੋ ਵੀ ਵਰਗ ਨੇ ਜਾਂ ਉਹਨਾਂ ਦੇ ਵਿੱਚ ਵੀ ਅਗਰ ਇਹ ਮਤਲਬ ਇਸ ਚੀਜ਼ਾਂ ਦਾ ਅੱਜ ਵੀ ਜ਼ਿਕਰ ਜਾਂ ਇਹਦਾ ਕੀਤਾ ਜਾਂਦਾ ਵਾ ਤਾਂ ਉਹ ਬਹੁਤ ਮੰਦਭਾਗਾ, ਦੁਖਦਾਈ ਹੈ।
ਕੁਝ ਕੁ ਅੰਮ੍ਰਿਤਧਾਰੀ ਸਿੰਘ ਨੇ, ਜੇ ਉਹੀ ਜਾਤੀ ਪਾਤੀ ਦੀ ਗੱਲ ਕਰਨਗੇ ਫਿਰ ਮੰਦਭਾਗਾ ਨਹੀਂ ਹੋਊਗਾ ਜੀ?
ਇਹ ਮੂਰਖ ਤੇ ਗਵਾਰ ਲੋਕ ਨੇ ਜੋ ਇਸ ਪ੍ਰਥਾ, ਇਸ ਚੀਜ਼ਾਂ ਨੂੰ ਤੂਲ ਦਿੰਦੇ ਨੇ। ਸਿੱਖੀ ਇੱਕ ਬਰਾਬਰ ਆ, ਮਤਲਬ ਇਹਦੇ ਵਿੱਚ ਵੱਟਾਂ ਢਾਤੀਆਂ ਗੁਰੂ ਮਹਾਰਾਜ ਨੇ, ਤੇ ਉਹ ਉਸੇ ਮਤਲਬ ਜਾਤੀ ਵਰਗ ਨੂੰ ਲੈ ਕੇ ਮਤਲਬ ਪਿੰਡਾਂ ਦੇ ਵਿੱਚ ਗੁਰਦੁਆਰੇ ਵੱਖਰੋ ਵੱਖਰੇ ਬਣਾ ਲਏ।
ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਗੁਰੂ ਘਰ ਬਣਾਏ ਹੋਏ ਨੇ ਤੇ ਉਹਦੇ ਵਿੱਚ ਵੀ ਬਕਾਇਦਾ ਲੰਗਰ ਦੇ ਵਿੱਚ ਲਿਖਿਆ ਜਾਂਦਾ ਇਹ ਭਾਂਡੇ ਜ਼ਿਮੀਂਦਾਰਾਂ ਦੇ, ਫਲਾਨਿਆਂ ਦੇ, ਇਹ ਕਰਨਾ ਬਣਦਾ।
ਨਹੀਂ ਨਹੀਂ ਨਹੀਂ, ਅਸੀਂ ਤਾਂ ਜੀ ਪਰਚਾ ਦਰਜ ਕਰਾ ਦਾਂਗੇ ਅਗਰ ਸਾਨੂੰ ਕੋਈ ਐਵੀਡੈਂਸ ਸਬੂਤ ਮਿਲ ਜੂਗਾ।
ਠੀਕ ਹੈ ਜੀ।
ਮੈਂ ਜੋ ਜ਼ੁਬਾਨ ਚੋਂ ਕਹਿਣਾ ਨਾ, ਜਸਪ੍ਰੀਤ ਸਿੰਘ ਮਹਾਰਾਜ ਦੀ ਬਖਸ਼ਿਸ਼ ਨਾਲ ਕਹਿਣਾ ਮੈਂ ਜੀ। ਲੋਕ ਨੇ ਜਿਹੜੇ ਇਦਾਂ ਦਾ ਬੜਾਵਾ ਦਿੰਦੇ ਨੇ ਜਾਂ ਵਿਤਕਰਾ ਕਰਦੇ ਨੇ ਸਾਡੇ ਆਪਣੇ ਭਾਈ ਭੈਣਾਂ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਖੰਡੇ ਬਾਟੇ ਦੀ ਪੌਲ ਛਕਾਈ, ਜਾਤਾਂ ਪਾਤਾਂ ਦਾ ਪਾੜਾ ਖਤਮ ਕੀਤਾ, ਪਰ ਅੱਜ ਦਸ਼ਮੇਸ਼ ਪਿਤਾ ਜੀ ਦੇ ਲਾਸਾਨੀ ਕੁਰਬਾਨੀ, ਪੂਰੇ ਪਰਿਵਾਰ ਦੀ ਕੁਰਬਾਨੀ, ਸਮੂਹ ਸਿੱਖਾਂ ਦੀ ਕੁਰਬਾਨੀ ਤੋਂ ਬਾਅਦ ਪੰਜਾਬ ਦੀ ਧਰਤੀ ਦੇ ਉੱਪਰ ਅੱਜ ਜੇ ਜਾਤੀ ਪਾਤੀ ਦਾ ਪਾੜਾ ਪਊਗਾ ਤਾਂ ਜ਼ਰੂਰ ਇਸ ਬਾਰੇ ਵੀ ਸਾਨੂੰ ਸੋਚਣਾ ਪਊਗਾ। ਤਾਂ ਅੱਜ ਇਸੇ ਮਸਲੇ ਨੂੰ ਲੈ ਕੇ ਸਾਡੇ ਨਾਲ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਸਿੰਘ ਨੇ, ਤਾਂ ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਤਾਂ ਜੋ ਇਹ ਜਾਤੀ ਪਾਤੀ ਦਾ ਪਾੜਾ ਪੰਜਾਬ ਦੀ ਧਰਤੀ ਦੇ ਉੱਪਰ ਆ, ਹਰ ਪਿੰਡ ਦੇ ਵਿੱਚ ਜਾਤਾਂ ਪਾਤਾਂ ਦੇ ਨਾਂ ਦੇ ਉੱਤੇ ਗੁਰੂ ਘਰ ਬਣੇ ਹੋਏ ਨੇ, ਆਖਰ ਜੋ ਨਹੀਂ ਸੀ ਹੋਣੇ ਚਾਹੀਦੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਜਸਪ੍ਰੀਤ ਢੋਲਣ ਸਾਹਿਬ, ਜਾਤਾਂ ਪਾਤਾਂ ਦਾ ਪਾੜਾ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ ਵਾ, ਕੀ ਕਹੋਗੇ ਜੀ?
ਦੇਖੋ ਜੀ, ਮਤਲਬ ਸਿੱਖ ਧਰਮ, ਮੈਂ ਆਪਣੇ ਧਰਮ ਦੀ ਗੱਲ ਕਰੂੰਗਾ ਕਿ ਸਾਡੇ ਧਰਮ ਦੇ ਨਾਲ ਜੁੜੇ ਹੋਏ ਵਰ ਜੋ ਵੀ ਵਰਗ ਨੇ ਜਾਂ ਉਹਨਾਂ ਦੇ ਵਿੱਚ ਵੀ ਅਗਰ ਇਹ ਮਤਲਬ ਇਸ ਚੀਜ਼ਾਂ ਦਾ ਅੱਜ ਵੀ ਜ਼ਿਕਰ ਜਾਂ ਇਹਦਾ ਕੀਤਾ ਜਾਂਦਾ ਵਾ ਤਾਂ ਉਹ ਬਹੁਤ ਮੰਦਭਾਗਾ, ਦੁਖਦਾਈ ਹੈ। ਸੋ ਅਸੀਂ ਵਿਰੋਧ ਕਰਦੇ ਹਾਂ ਜਥੇਬੰਦੀ ਤੌਰ ਤੇ। ਅਸੀਂ ਤਾਂ ਦੇਖੋ ਜਿੱਥੇ ਪੰਥਕ ਕਾਰਵਾਈ ਕਰ ਦਿੰਦੇ ਹਾਂ, ਕਿਉਂਕਿ ਕਈ ਬੰਦਿਆਂ ਨੇ ਇਹੋ ਜਿਹੀਆਂ ਗਲਤੀਆਂ ਕੀਤੀਆਂ ਨੇ। ਇੱਕ ਬਜ਼ੁਰਗ ਸੀ, ਮੈਂ ਤੁਹਾਨੂੰ ਦੱਸਾਂ, ਚਲੋ ਹੁਣ ਮੈਂ ਨਾਂ ਨਹੀਂ ਲਊਂਗਾ, ਉਹਨੇ ਇਦਾਂ ਦੀ ਕੋਈ ਗਲਤੀ ਕੀਤੀ, ਅਸੀਂ ਜਥੇਬੰਦੀ ਦੇ ਵਿੱਚ ਬਿਠਾ ਲਿਆ ਉਹਨੂੰ ਤੇ ਅਸੀਂ ਪੂਰੀ ਤਾੜਨਾ ਕੀਤੀ ਤੇ ਈਵਨ ਕਿ ਮਤਲਬ ਅਸੀਂ ਉਹ ਤੋਂ ਗਲਤੀ ਰਿਟਰਨ 'ਚ ਲਈ, ਮਾਫੀ ਮੰਗਾਈ। ਸੋ ਅਸੀਂ ਖਹਿੜਾ ਨਹੀਂ ਛੱਡਦੇ, ਅਸੀਂ ਪੰਥਕ ਕਾਰਵਾਈ ਵੀ ਡਟ ਕੇ ਕਰਦੇ ਹਾਂ ਤੇ ਜੇ ਲੋੜ ਪਵੇ ਤਾਂ ਅਸੀਂ ਕਾਨੂੰਨੀ ਕਾਰਵਾਈ ਵੀ ਕਰਾ ਦਿੰਦੇ ਹਾਂ। ਇਹ ਚੀਜ਼ਾਂ ਸਾਡੇ ਦਾਇਰੇ 'ਚ ਮਤਲਬ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਤੇ ਮੰਦਭਾਗਾ ਜੀ ਬਹੁਤ ਆਪਣੇ ਜੋ ਕੁਰੀਤੀ ਹੈ ਬਹੁਤ ਵੱਡੀ।
ਗੁਰੂ ਨੇ ਖੰਡੇ ਬਾਟੇ ਦੀ ਪੌਲ ਛਕਾਈ ਹੋਵੇ, ਊਚ ਨੀਚ ਦੇ ਪਾੜਾ ਖਤਮ ਕੀਤਾ ਹੋਵੇ, ਸਾਰਿਆਂ ਨੂੰ ਇੱਕੋ ਬਾਟੇ ਵਿੱਚ ਅੰਮ੍ਰਿਤ ਛਕਾਇਆ ਹੋਵੇ, ਤਾਂ ਫੇਰ ਵੀ ਅੱਜ ਜਿਹੜੇ ਅਸੀਂ ਕੁਝ ਕੁ ਅੰਮ੍ਰਿਤਧਾਰੀ ਸਿੰਘ ਨੇ, ਜੇ ਉਹੀ ਜਾਤੀ ਪਾਤੀ ਦੀ ਗੱਲ ਕਰਨਗੇ ਫਿਰ ਮੰਦਭਾਗਾ ਨਹੀਂ ਹੋਊਗਾ ਜੀ?
ਹਾਂਜੀ, ਦੇਖੋ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਵਿੱਚ, ਭਗਤ ਰਵਿਦਾਸ ਜੀ ਦੀ ਪਾਵਨ ਬਾਣੀ ਵਿੱਚ ਫਰਮਾਨ ਨੇ ਪਾਸ਼ ਗੁਰਬਾਣੀ ਦੇ, ਧੁਰ ਕੀ ਬਾਣੀ ਦੇ, ਜਾਤ ਕਾ ਗਰਬ ਨਾ ਕਰ ਮੂਰਖ ਗਾਵਾਰ, ਇਤ ਗਰਬ ਤੇ ਚਲ ਹੈ ਬਹੁਤ ਵਿਕਾਰ। ਪਾਤਸ਼ਾਹ ਨੇ ਮੂਰਖ ਤੇ ਗਵਾਰ ਕਿਹਾ ਉਸ ਬੰਦੇ ਨੂੰ ਜੋ ਇਸ ਮਤਲਬ ਘਟੀਆ ਦਰਜੇ ਦੀ ਆਪਣੀ ਮਾਨਸਿਕਤਾ ਰੱਖਦਾ ਵਾ। ਸੋ ਇਹ ਮੂਰਖ ਤੇ ਗਵਾਰ ਲੋਕ ਨੇ ਜੋ ਇਸ ਪ੍ਰਥਾਏ ਇਸ ਚੀਜ਼ਾਂ ਨੂੰ ਤੂਲ ਦਿੰਦੇ ਨੇ। ਮਤਲਬ ਸਾਡੀ ਜੋ ਸਿੱਖ ਪਰੰਪਰਾਵਾਂ ਨੇ ਇਹਦੇ ਵਿੱਚ ਮੈਂ ਤਾਂ ਕਹੂੰਗਾ ਕਿ ਮਤਲਬ ਸਾਡੀ ਹਿਸਟਰੀ ਅਧੂਰੀ ਆ। ਮਤਲਬ ਅਸੀਂ ਸਾਡੇ ਨਾਲ ਸਾਰੀ ਸਿੱਖ ਕੌਮ ਨੇ ਇੱਕ ਜਗ੍ਹਾ ਇਕੱਤਰ ਹੋ ਕੇ ਜੋ ਕੁਰਬਾਨੀਆਂ ਕੀਤੀਆਂ ਨੇ ਤੇ ਇਤਿਹਾਸਕ ਤੱਥ ਨੇ ਕਿ ਮਤਲਬ ਅਸੀਂ ਵਗਦੀਆਂ ਜ਼ੁਲਮ ਦੀਆਂ ਹਨੇਰੀਆਂ ਤੇ ਤੂਫਾਨਾਂ ਦੇ ਮੂੰਹ ਮੋੜ ਕੇ ਰੱਖ ਦਿੱਤੇ। ਉਹ ਸਾਨੂੰ ਇੱਕ ਮਣਕੇ 'ਚ ਪਰੋਤਾ ਗੁਰੂ ਪਾਤਸ਼ਾਹ ਨੇ। ਸੋ ਅਸੀਂ ਤਾਂ ਇੱਕ ਆ ਜੀ, ਨਾ ਅਸੀਂ ਇਹ ਚੀਜ਼ ਦੀ ਮਤਲਬ ਕਿਸੇ ਨੂੰ ਇਜਾਜ਼ਤ ਦੇਵਾਂਗੇ ਤੇ ਨਾ ਬਰਦਾਸ਼ਤ ਕਰਾਂਗੇ।
ਗੁਰੂ ਜੀ ਨੇ ਤਾਂ ਇੱਥੋਂ ਤੱਕ ਆਖਿਆ ਕਿ ਮਾਨਸ ਕੀ ਜਾਤ ਸਭ, ਹਾਂਜੀ, ਏਕੇ ਪਹਿਚਾਨਬੋ।
ਕਿਆ ਪਹਿਚਾਨ ਬਹੁ।
ਤਾਂ ਫੇਰ ਵੀ ਤਾਂ ਜਾਤਾਂ ਪਾਤਾਂ ਨੂੰ ਬੜਾਵਾ ਦੇਣਾ, ਤਾਂ ਵਾਰ-ਵਾਰ ਜਾਤ ਗੋਤ ਦਾ ਵੀ ਖੰਡਨ ਕੀਤਾ ਗੁਰੂਆਂ ਨੇ, ਤਾਂ ਫਿਰ ਅਸੀਂ ਅੰਮ੍ਰਿਤ ਛਕਣ ਤੋਂ ਬਾਅਦ ਵੀ ਜਾਤਾਂ ਪਾਤਾਂ ਨੂੰ ਭੁੱਲ ਨਹੀਂ ਰਹੇ, ਤਾਂ ਆਖਰ ਇਹ ਕਸੂਰ ਕਿਹਦਾ ਵਾ?
ਦੇਖੋ ਜੀ, ਜੋ ਨਾ <clears throat> ਸਾਡੇ ਪਿੰਡਾਂ ਤੋਂ ਲਊਂਗਾ ਬੇਸਿਕਲੀ, ਆਪਣੇ ਜਿੰਨੇ ਪਿੰਡ ਨੇ ਪੰਜਾਬ ਦੇ, ਹਰ ਇੱਕ ਪਿੰਡ ਦੇ ਵਿੱਚ ਮਤਲਬ ਹੁਣ ਦੇਖੋ ਆਪਾਂ ਦੇਖ ਰਹੇ ਹਾਂ ਵੀ ਗੁਰੂ ਘਰ ਕਿੰਨੇ ਨੇ। ਕੋਈ ਬਿਰਲੇ ਪਿੰਡ ਆ, ਜਿਵੇਂ ਸਾਡੇ ਨੇੜੇ ਇੱਕ ਚੱਕਰ ਬਹੁਤ ਵੱਡਾ ਪਿੰਡ ਆ, ਉੱਥੇ ਇੱਕੋ ਹੀ ਗੁਰੂ ਘਰ ਆ।
ਹੂੰ
ਆਮ ਤੌਰ ਤੇ ਪਿੰਡਾਂ ਦੇ ਵਿੱਚ ਨਾ ਜਾਤੀ ਵਰਗ ਦੇ ਤੌਰ ਤੇ ਗੁਰੂ ਘਰ ਬਣਾ ਦਿੱਤੇ ਗਏ ਆ। ਬੜਾ ਮੰਦਭਾਗਾ ਵਾ। ਅਸੀਂ ਕਈ ਗੁਰੂ ਘਰਾਂ ਦੇ ਵਿੱਚ ਨਾ ਬੜੀ ਪਿੰਡ ਦੇ ਲੋਕਾਂ ਨਾਲ ਵਿਚਾਰ ਕਰਕੇ ਪ੍ਰੇਮ ਸਹਿਤ ਉਹਨਾਂ ਨੂੰ ਸਮਝਾ ਕੇ ਉਹ ਲੋਕਾਂ ਦੇ ਵਖਰੇਵੇਂ ਬਣ ਚਲੇ ਸੀ, ਅਸੀਂ ਉਹਨਾਂ ਨੂੰ ਨੇੜੇ ਵੀ ਕੀਤਾ, ਉਪਰਾਲੇ ਕੀਤੇ ਨੇ। ਸੋ ਮੈਂ ਇੱਥੇ ਦੋਸ਼ੀ ਬਣਾਉਂਗਾ ਸ਼੍ਰੋਮਣੀ ਕਮੇਟੀ ਨੂੰ। ਮਤਲਬ ਇਹਨਾਂ ਇਹ ਕਿਤੇ ਨਾ ਕਿਤੇ ਆਪਣੇ ਜੋ ਪ੍ਰਚਾਰ ਜਾਂ ਗੁਰੂ ਕੀ ਸੰਗਤ ਨੂੰ ਇੱਕ ਲੜੀ ਵਿੱਚ ਪਰੋਣ ਜਾਂ ਮਤਲਬ ਜੋ ਇਹ ਬਣਦੇ ਫਰਜ਼ਾਂ ਤੋਂ ਇਹ ਮਤਲਬ ਅਸਫਲ ਰਹੇ ਨੇ, ਬਣਦੇ ਫਰਜ਼ ਇਹ ਪੂਰੀ ਤਰ੍ਹਾਂ ਨਿਭਾ ਨਹੀਂ ਸਕੇ। ਜੋ ਗੁਰੂ ਘਰਾਂ ਦੇ ਦੇਖੋ ਗੁਰੂ ਪਾਤਸ਼ਾਹ ਦਾ ਤਾਂ ਸਾਨੂੰ ਹੁਕਮ ਆ ਕਿ ਇਸ ਗੱਲ ਤੇ ਪਹਿਰਾ ਦੇਣਾ ਕਿ ਸਿੱਖੀ ਇੱਕ ਬਰਾਬਰ ਆ, ਕਿ ਮਤਲਬ ਇਹਦੇ 'ਚ ਵੱਟਾਂ ਢਾਤੀਆਂ ਗੁਰੂ ਮਹਾਰਾਜ ਨੇ, ਤੇ ਉਹ ਉਸੇ ਮਤਲਬ ਜਾਤੀ ਵਰਗ ਨੂੰ ਲੈ ਕੇ ਮਤਲਬ ਪਿੰਡਾਂ ਦੇ ਵਿੱਚ ਗੁਰਦੁਆਰੇ ਵੱਖਰੋ ਵੱਖਰੇ ਬਣਾ ਲਏ।
ਠੀਕ ਹੈ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਗੁਰੂ ਘਰ ਬਣਾਏ ਹੋਏ ਨੇ ਤੇ ਉਹਦੇ ਵਿੱਚ ਵੀ ਬਕਾਇਦਾ ਲੰਗਰ ਦੇ ਵਿੱਚ ਲਿਖਿਆ ਜਾਂਦਾ ਇਹ ਭਾਂਡੇ ਜ਼ਿਮੀਂਦਾਰਾਂ ਦੇ, ਇਹ ਫਲਾਨਿਆਂ ਦੇ, ਇਹ ਕਰਨਾ ਬਣਦਾ ਸੀ?
ਨਹੀਂ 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 ਦੇਖੋ ਇਦਾਂ ਦਾ ਕੋਈ ਸਾਡੇ ਨੋਟਿਸ 'ਚ ਤਾਂ ਨਹੀਂ ਆਇਆ, ਪਰ ਜੇ ਕਿਤੇ ਲਿਖਿਆ ਹੋਊਗਾ ਤੁਸੀਂ ਸਾਡੇ ਤੁਸੀਂ ਪ੍ਰੈਸ ਚੌਥਾ ਥੰਮ ਹੋ, ਤੁਸੀਂ ਮੀਡੀਆ, ਸਾਨੂੰ ਤੁਸੀਂ ਜਾਣੂ ਕਰਾਓ, ਅਸੀਂ ਦੇਖੋ ਜੁੱਤੀਆਂ ਮਾਰਾਂਗੇ, ਅਸੀਂ ਨਹੀਂ ਇਹ ਚੀਜ਼ ਬਰਦਾਸ਼ਤ ਕਰਾਂਗੇ।
ਜਿਹੜੇ ਸਵਾਲ ਅਸੀਂ ਕਰ ਜਿਹੜੇ ਸਵਾਲ ਕਰ ਰਹੇ ਹਾਂ ਨਾ, ਇਹ ਸੰਗਤਾਂ ਦੇ ਸਵਾਲ ਨੇ। ਅਸੀਂ ਇਹ ਦੇਖਿਆ ਵਾ ਗੁਰੂ ਘਰਾਂ ਦੇ ਵਿੱਚ ਅਕਸਰ।
ਅਸੀਂ ਤਾਂ ਜੀ ਅਸੀਂ ਤਾਂ ਜੀ ਪਰਚਾ ਦਰਜ ਕਰਾ ਦਾਂਗੇ ਅਗਰ ਸਾਨੂੰ ਕੋਈ ਐਵੀਡੈਂਸ ਸਬੂਤ ਮਿਲ ਜੂਗਾ।
ਠੀਕ ਹੈ ਜੀ।
ਮੈਂ ਜੋ ਜ਼ਬਾਨ ਚੋਂ ਕਹਿਣਾ ਨਾ ਜਸਪ੍ਰੀਤ ਸਿੰਘ ਮਹਾਰਾਜ ਦੀ ਬਖਸ਼ਿਸ਼ ਨਾਲ ਕਹਿਣਾ ਮੈਂ ਇਹ ਚੀਜ਼, ਅਗਰ ਅਗਰ ਸਾਨੂੰ ਇਹ ਚੀਜ਼ ਦੇ ਐਵੀਡੈਂਸ ਮਿਲ ਜਾਣ ਤੇ ਅਸੀਂ ਕਾਰਵਾਈ ਕਰਵਾਵਾਂਗੇ ਜੀ।
ਉੱਥੇ ਜੀ ਜਾਤਾਂ ਪਾਤਾਂ ਸਿੰਘ ਸਾਹਿਬ, ਇਹੀ ਚੀਜ਼ ਨੂੰ ਦੁਬਾਰਾ ਫੇਰ ਦੁਹਰਾਊਂਗਾ, ਉਹ ਉਹੀ ਗੁਰੂ ਘਰ ਨੇ ਜਿੱਥੇ ਜਾਤਾਂ ਪਾਤਾਂ ਨੂੰ ਵੀ ਪੁੱਛਿਆ ਜਾਂਦਾ ਤੁਸੀਂ ਕਿਹੜੀ ਜਾਤ ਤੋਂ, ਤਾਂ ਇਹ ਇਹ ਬਣਦਾ ਜੀ?
ਨਹੀਂ, ਉਹ ਲਾਹਣਤੀ
ਜਿੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਵੇ ਉੱਥੇ ਤਾਂ ਕੋਈ ਵੀ ਜਾ ਸਕਦਾ ਜੀ।
ਲਾਹਣਤੀ ਲੋਕ ਹੋਣਗੇ ਜੀ ਜੋ ਇਦਾਂ ਦਾ ਕੁਝ ਕਰਦੇ ਨੇ, ਕਿ ਮਤਲਬ ਗੁਰੂ ਘਰ ਦੀਆਂ ਖੁਸ਼ੀਆਂ ਤਾਂ ਨਹੀਂ ਲੈ ਸਕਣਗੇ।
ਹਾਂਜੀ।
ਬੇਮੁਖਤਾਈ ਦੇ ਵਿੱਚ, ਆਪਣੇ ਹੰਕਾਰ ਦੇ ਵਿੱਚ ਅੰਨੇ ਹੋਏ ਉਹ ਮੂਰਖ ਲੋਕ, ਮੈਂ ਉਹਨਾਂ ਨੂੰ ਕਹੂੰਗਾ, ਜਿੱਦਾਂ ਗੁਰਬਾਣੀ ਵੀ ਉਹਨਾਂ ਨੂੰ ਮੂਰਖੀ ਕਹਿੰਦੀ ਹੈ, ਗਵਾਰ ਕਹਿੰਦੀ ਹੈ ਨਾ ਪਾਤਸ਼ਾਹ ਦੀ ਬਾਣੀ। ਮਤਲਬ ਉਹ ਲਾਹਣਤੀ ਲੋਕ ਨੇ ਜਿਹੜੇ ਇਦਾਂ ਦਾ ਬੜਾਵਾ ਦਿੰਦੇ ਨੇ ਜਾਂ ਵਿਤਕਰਾ ਕਰਦੇ ਨੇ ਸਾਡੇ ਆਪਣੇ ਭਾਈ ਭੈਣਾਂ ਨਾਲ। ਇਹ ਚੀਜ਼ ਦਾ ਮਤਲਬ ਅਸੀਂ ਦੋਸ਼ੀ ਮਤਲਬ ਨਹੀਂ ਬਣ ਸਕਦੀ ਸਿੱਖ ਕੌਮ ਇਸ ਚੀਜ਼ 'ਚ। ਸਾਰੀ ਸਿੱਖ ਕੌਮ ਇਸ ਚੀਜ਼ ਦਾ ਡਟ ਕੇ ਵਿਰੋਧ ਕਰਦੀ ਹੈ ਤੇ ਕਰਦੀ ਰਹੂਗੀ।
ਆਖਰ ਵਿੱਚ ਸਾਨੂੰ ਇੱਕ ਸਵਾਲ ਤੁਹਾਨੂੰ ਆਖਰ ਵਿੱਚ ਪੁੱਛੂੰਗਾ ਜੀ। ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਆਖਰਵਾਰ ਗਿਆਰ੍ਹਵੇਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਰਜਾ ਦਿੱਤਾ, ਤਾਂ ਸੰਗਤਾਂ ਨੂੰ ਆਖਿਆ ਕਿ ਤੁਸੀਂ ਅੱਜ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਨੂੰ ਗਿਆਰ੍ਹਵਾਂ ਗੁਰੂ ਸਵੀਕਾਰ ਕਰੋਗੇ, ਤੁਸੀਂ ਗੁਰੂ ਮੰਨੋਗੇ, ਤੇ ਜਿਨ੍ਹਾਂ ਦੀ ਉਹਦੇ ਵਿੱਚ ਬਾਣੀ ਆ ਉਹਨਾਂ ਨੂੰ ਅਸੀਂ ਗੁਰੂ ਸਮਝੀਏ ਜਾਂ ਕੀ ਸਮਝੀਏ?
ਹਾਂਜੀ ਹਾਂਜੀ, ਗੁਰੂ ਗ੍ਰੰਥ ਹਾਂਜੀ ਪ੍ਰਗਟ ਗੁਰਾਂ ਕੀਤੇ। ਹਾਂਜੀ, ਦੇਖੋ, ਤੁਸੀਂ ਬੜਾ ਕੰਪਲਿਕੇਟਡ ਜਾਂ ਉਲਝਣਪੂਰਨ ਸਵਾਲ ਕਰਤਾ, ਪਰ ਮੈਂ ਜਿੰਨੀ ਕੁ ਮੇਰੀ ਮੱਤ ਬਹੁਤ ਉਹਦੇ ਮੁਤਾਬਕ ਤੁਹਾਨੂੰ ਸਵਾਲ ਦਾ ਜਵਾਬ ਦਊਂਗਾ। ਧੁਰ ਕੀ ਬਾਣੀ ਵਿੱਚ ਦੇਖੋ, ਭਗਤ ਫਰੀਦ ਜੀ ਦੀ ਵੀ ਬਾਣੀ ਦਰਜ ਆ, ਭਗਤ ਬੇਣੀ ਜੀ, ਭਗਤ ਰਾਮਾਨੰਦ ਜੀ, ਭਗਤ ਕਬੀਰ, ਸ਼੍ਰੋਮਣੀ ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਭਗਤ ਸਧਨਾ ਜੀ, ਮਤਲਬ ਹਾਂਜੀ ਮੈਂ ਮੈਂ ਤੁਹਾਡੇ ਨਾਲ ਗੱਲ ਉਸੇ ਗੱਲ ਤੇ ਆਉਂਗਾ।
ਉਹੀ ਤਾਂ ਸਵਾਲ ਆ ਜੀ, ਉਹੀ ਤਾਂ ਸਵਾਲ ਆ, ਉਹੀ ਤਾਂ ਸਵਾਲ ਆ ਜੀ ਵੀ
ਦੇਖੋ, ਉਹ ਬਾਣੀ ਦਰਜ ਹੈਗੀ ਆ, ਪਰ ਜਦੋਂ ਇਹ ਧੁਰ ਕੀ ਬਾਣੀ ਦੀ ਸੰਪਾਦਨਾ ਕਰਕੇ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਕਹਿ ਦਿੱਤਾ ਕਿ ਸਾਰਾ ਸਿੱਖ ਪੰਥ ਅੱਜ ਤੋਂ ਬਾਅਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਮੰਨੂਗਾ, ਸੋ ਸਾਡੇ ਲਈ ਤਾਂ ਉਹ ਧੁਰ ਕੀ ਬਾਣੀ ਗੁਰੂ ਰੂਪ ਆ ਜੀ। ਅਸੀਂ ਗੁਰੂ ਮੰਨਦੇ ਹਾਂ, ਗੁਰਬਾਣੀ ਸਾਡੇ ਲਈ ਗੁਰੂ ਆ।
ਪਰ
ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹਾ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਮਸਕਾਰ ਹੈ।
ਫਿਰ ਭਗਤਾਂ ਨੂੰ ਅਸੀਂ ਗੁਰੂ ਕਿਉਂ ਨਹੀਂ ਕਹਿ ਸਕਦੇ?
ਦੇਖੋ, ਧੁਰ ਕੀ ਬਾਣੀ ਨੂੰ ਗੁਰੂ ਕਰਕੇ ਮੰਨਦੇ ਹਾਂ ਜੀ, ਅਸੀਂ ਪੂਜਦੇ ਹਾਂ, ਸਾਡਾ ਇਸ਼ਟ ਆ। ਅਸੀਂ ਧੁਰ ਕੀ ਬਾਣੀ ਨੂੰ ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੇਵੜ ਅਵਰ ਨਾ ਕੋਈ, ਸਾਡੇ ਲਈ ਪੂਜਣ ਯੋਗ ਆ ਸਾਡੀ ਧੁਰ ਕੀ ਬਾਣੀ। ਅਸੀਂ ਤਾਂ ਨਤਮਸਤਕ ਆ ਜੀ, ਸਾਡਾ ਗੁਰੂ ਰੂਪ ਆ ਧੁਰ ਕੀ ਬਾਣੀ ਸਾਰੀ।
ਇਹ ਤਾਂ ਨਹੀਂ ਕਿਤੇ ਹੈਗਾ ਵੀ ਇਹ ਚੀਜ਼ ਨੂੰ ਅਸੀਂ ਜਾਤਾਂ ਪਾਤਾਂ ਦੇ ਬੜਾਵੇ ਨਾਲ ਹੀ ਜੋੜ ਰਹੀਏ ਹੋਵੇ ਵੀ ਨਹੀਂ ਉਹ ਫਲਾਨਾ ਭਗਤ ਆ ਉਹਨੂੰ ਅਸੀਂ ਗੁਰੂ ਨਹੀਂ ਕਹਿਣਾ, ਫਲਾਨਾ, ਇਹ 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 ਨਹੀਂ ਹੋਣਾ ਚਾਹੀਦਾ।
ਨਹੀਂ ਚਲੋ ਉਹ ਨਹੀਂ ਨਹੀਂ ਉਹ ਉਹ ਦੇਖੋ ਮਾਨਸਿਕਤਾ ਤੇ ਨਿਰਭਰ ਆ। ਜਿਹੜੇ ਬੰਦੇ ਦੀ ਮਾਨਸਿਕਤਾ ਉਸ ਲੈਵਲ ਦੀ ਹੈ ਜਾਂ ਇਹਨੂੰ ਆਪਣਾ ਮਤਲਬ ਕੁਝ ਚਾਲਾਂ ਤਹਿਤ ਸ਼ਰਾਰਤੀ ਤੱਥਾਂ ਦੇ ਮੁਤਾਬਕ ਆਪਣੀ ਮਾਨਸਿਕਤਾ ਦੇ ਮੁਤਾਬਕ ਢਾਲਦੇ ਨੇ, ਜੋ ਮੈਨੂੰ ਨਹੀਂ ਪਤਾ ਕੌਣ ਨੇ, ਜੋ ਵੀ ਲੋਕ ਇਹਨੂੰ ਢਾਲਦੇ ਨੇ ਉਹ ਨਿੰਦਣਯੋਗ ਆ ਤੇ ਲਾਹਨਤੀ ਕੰਮ ਹੈ, ਇਦਾਂ ਨਹੀਂ ਹੋਣਾ ਚਾਹੀਦਾ।
ਸਿੰਘ ਸਾਹਿਬ, ਪੰਜਵੇਂ ਪਾਤਸ਼ਾਹ ਅਰਜਨ ਦੇਵ ਮਹਾਰਾਜ ਜੀ ਨੇ ਭਗਤਾਂ ਦੀ ਵੀ ਬਾਣੀ ਦਰਜ ਕੀਤੀ ਆ, ਤਾਂ ਅਸੀਂ ਉਹਨਾਂ ਤੋਂ ਵੱਡੇ ਤਾਂ ਨਹੀਂ ਹੋ ਸਕਦੇ, ਤਾਂ ਸਾਨੂੰ ਇਸ ਬਾਰੇ ਤਾਂ ਜ਼ਰੂਰ ਸੋਚਣਾ ਪਊਗਾ ਨਾ।
ਦੇਖੋ ਜੀ, ਮੈਂ ਤਾਂ ਫੇਰ ਆਪ ਜੀ ਨੂੰ ਉੱਥੇ ਮੇਰੇ ਤਾਂ ਮੇਰੇ ਤਾਂ ਮਤਬੁੱਧੀ ਇੱਥੇ ਸੀਮਤ ਆ ਇਸੇ ਦਾਇਰੇ 'ਚ ਕਿ ਧੁਰ ਕੀ ਬਾਣੀ ਸਾਡੇ ਲਈ ਗੁਰੂ ਦਾ ਰੂਪ ਆ।
ਤੇ ਬਹੁਤ ਬਹੁਤ ਧੰਨਵਾਦ ਜੀ, ਅੱਜ ਜਾਤਾਂ ਪਾਤਾਂ ਦੇ ਮਸਲੇ ਦੇ ਉੱਤੇ ਤੁਸੀਂ ਆਪਣੇ ਕੀਮਤੀ ਸੁਝਾਅ ਦਿੱਤੇ ਨੇ।
ਹਾਂਜੀ ਹਾਂਜੀ, ਤੁਹਾਡਾ ਵੀ ਬਹੁਤ ਧੰਨਵਾਦ ਜੀ ਚੈਨਲ ਦਾ ਤੁਸੀਂ।
ਧੰਨਵਾਦ ਜੀ, ਬਹੁਤ ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸਿੰਘ ਸਾਹਿਬ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ।
ਇਹ ਸਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਸਿੰਘ, ਜਿਨ੍ਹਾਂ ਨੇ ਜਾਤਾਂ ਪਾਤਾਂ ਦਾ ਜਿਹੜਾ ਪਾੜਾ ਵਾ ਉਹ ਪੂਰੀ ਤਰ੍ਹਾਂ ਖਤਮ ਕਰਨ ਲਈ ਸੰਗਤਾਂ ਨੂੰ ਵੀ ਅਪੀਲ ਕੀਤੀ ਆ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀ ਦੇ ਜੋ ਬਵੰਜਾ ਹੁਕਮਨਾਮੇ ਨੇ, ਉਹਨਾਂ ਉੱਤੇ ਅਮਲ ਕਰਨਾ ਬਣਦਾ। ਜਿੱਦਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਾਨੂੰ ਦਰਸਾਉਂਦੀ ਆ ਤੇ ਊਚ ਨੀਚ ਦਾ ਪਾੜਾ ਬਿਲਕੁਲ ਤਰ੍ਹਾਂ ਖਤਮ ਹੋਣਾ ਚਾਹੀਦਾ। ਜਿਹੜੇ ਲੋਕ ਜਾਤਾਂ ਪਾਤਾਂ ਦੀ ਗੱਲ ਕਰਦੇ ਨੇ, ਆਪਣੇ ਆਪ ਨੂੰ ਸੰਤ ਕਹਾਉਂਦੇ ਨੇ ਜਾਂ ਕੋਈ ਵੀ ਹੋ ਸਕਦਾ ਅਦਰ, ਉਹਨਾਂ ਨੂੰ ਜ਼ਰੂਰ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ, ਸਾਡੇ ਗੁਰੂਆਂ ਦੀ ਬਾਣੀ ਨੂੰ ਜ਼ਰੂਰ ਯਾਦ ਕਰ ਲੈਣਾ ਚਾਹੀਦਾ ਤੇ ਜਾਤਾਂ ਪਾਤਾਂ ਨੂੰ ਭੁੱਲ ਜਾਣਾ ਚਾਹੀਦਾ। ਵੱਧ ਤੋਂ ਵੱਧ ਸਿਮਰਨ ਕਰਨਾ ਚਾਹੀਦਾ, ਸੇਵਾ ਕਰਨੀ ਚਾਹੀਦੀ ਆ, ਕਿਰਤ ਕਰਨੀ ਚਾਹੀਦੀ ਆ ਤੇ ਹਰ ਇੱਕ ਦੇ ਵਿੱਚ ਗੁਰੂ ਕੇ ਲੰਗਰ ਛਕਾਉਣੇ ਚਾਹੀਦੇ ਆ, ਤਦ ਅਸੀਂ ਉੱਚ ਨੀਚ ਦੇ ਪਾੜੇ ਤੋਂ ਖਤਮ ਹੋ ਸਕਦਾ। ਇੱਥੇ ਹੀ ਗੱਲ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।